ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਈ ਵੀਡੀਓਜ਼ ਸਾਹਮਣੇ ਆਈਆਂ, ਪਰ ਇਸ ਸਭ ਦੇ ਦਰਮਿਆਨ ਅਜਨਾਲਾ ਤੋਂ ਇੱਕ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ ਅੱਠ ਸਾਲਾ ਮਾਸੂਮ ਦਿਖਾਇਆ ਗਿਆ ਤੇ ਮਾਸੂਮ ਕਿਡਨੀ ਦੀ ਬਿਮਾਰੀ ਦੇ ਨਾਲ ਲੜ ਰਿਹਾ ਸੀ। ਪਰ ਹੁਣ ਬੇਹੱਦ ਮੰਦਭਾਗੀ ਖਬਰ ਚੰਡੀਗੜ੍ਹ ਪੀਜੀਆਈ ਤੋਂ ਸਾਹਮਣੇ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਡਨੀ ਦੀ ਬਿਮਾਰੀ ਕਾਰਨ ਜ਼ਿੰਦਗੀ ਦੀ ਜੰਗ ਲੜ ਰਿਹਾ ਅਭਿਜੋਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕਿਆ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਹੁਣ ਅਭਿਜੋਤ ਸਾਡੇ ਵਿਚਕਾਰ ਨਹੀਂ ਰਿਹਾ, ਜਿਸ ਨੂੰ ਲੈ ਕੇ ਹੁਣ ਬਾਲੀਵੁੱਡ ਅਦਾਕਾਰ ਸੋਨੂ ਸੂਦ ਦੇ ਵੱਲੋਂ ਵੀ ਦੁੱਖ ਜਤਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਜਨਾਲਾ ਦੇ ਵਿੱਚ ਆਏ ਹੜ੍ਹਾਂ ਕਾਰਨ ਅਭਿਜੋਤ ਜਿਹੜਾ ਹੈ ਉਹ ਇਲਾਜ ਤੋਂ ਵਾਂਝਾ ਰਹਿ ਗਿਆ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋਈ ਤੇ ਵੀਡੀਓ ਜਦੋਂ ਸੋਨੂ ਸੂਦ ਕੋਲ ਪਹੁੰਚੀ ਤਾਂ ਸੋਨੂ ਸੂਦ ਖੁਦ ਇਸ ਬੱਚੇ ਦੇ ਨਾਲ ਮੁਲਾਕਾਤ ਕਰਨ ਦੇ ਲਈ ਚੰਡੀਗੜ੍ਹ ਸਥਿਤ ਪੀਜੀਆਈ ਦੇ ਵਿੱਚ ਪਹੁੰਚੇ। ਇਸ ਤੋਂ ਇਲਾਵਾ ਖਾਲਸਾ ਏਡ ਦੇ ਵੱਲੋਂ ਵੀ ਬੱਚੇ ਦਾ ਵੱਡੇ ਪੱਧਰ ਤੇ ਇਲਾਜ ਦਾ ਜ਼ਿੰਮਾ ਚੁੱਕਿਆ ਗਿਆ ਤੇ ਉਹਨਾਂ ਦੇ ਵੱਲੋਂ ਹੀ ਇਸ ਨੂੰ ਪੀਜੀਆਈ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਅੱਜ ਅਭਿਜੋਤ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਅਜਨਾਲਾ ਦੇ ਪਿੰਡ ਤਲਵੰਡੀ ਰਾਏ ਦਾਦੂ ਦਾ ਰਹਿਣ ਵਾਲਾ ਸੀ ਅਭਿਜੋਤ। ਪਿਛਲੇ ਲੰਬੇ ਚਿਰ ਤੋਂ ਕਿਡਨੀ ਦੀ ਬਿਮਾਰੀ ਦੇ ਨਾਲ ਪੀੜਤ ਸੀ, ਪੀਜੀਆਈ ਦੇ ਵਿੱਚ ਇਲਾਜ ਚੱਲ ਰਿਹਾ ਸੀ, ਪਰ ਅਜਨਾਲਾ ਦੇ ਵਿੱਚ ਜਦੋਂ ਅਚਾਨਕ ਹੀ ਪਾਣੀ ਆਇਆ ਤਾਂ ਪਰਿਵਾਰ ਦੇ ਵੱਲੋਂ ਇਸ ਨੂੰ ਲੈ ਕੇ, ਬੱਚੇ ਨੂੰ ਲੈ ਕੇ ਜਿਹੜਾ ਹੈ ਕਿਸੇ ਦੂਸਰੇ ਥਾਂ ਦੇ ਉੱਤੇ ਸ਼ਿਫਟ ਹੋਣਾ ਪਿਆ, ਜਿਸ ਕਾਰਨ ਬੱਚਾ ਇਲਾਜ ਤੋਂ ਵਾਂਝਾ ਰਹਿ ਗਿਆ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਬੱਚੇ ਦੀ ਤਬੀਅਤ ਖਰਾਬ ਹੁੰਦੀ ਦੇਖ ਕੇ ਪਹਿਲਾਂ ਹੀ ਪੂਰੇ ਪੰਜਾਬ ਦੇ ਵੱਲੋਂ ਬੱਚੇ ਦੇ ਲਈ ਅਰਦਾਸ ਕੀਤੀ ਜਾ ਰਹੀ ਸੀ। ਹਰ ਇੱਕ ਦੇ ਵੱਲੋਂ ਰੱਬ ਦੇ ਅੱਗੇ ਕਾਮਨਾ ਕੀਤੀ ਜਾ ਰਹੀ ਸੀ ਕਿ ਬੱਚਾ ਜਲਦ ਤੋਂ ਜਲਦ ਠੀਕ ਹੋ ਜਾਏ ਤੇ ਆਪਣੇ ਪਰਿਵਾਰ ਦੇ ਕੋਲ ਵਾਪਸ ਆਵੇ, ਪਰ ਪੰਜਾਬੀਆਂ ਦੀ ਇਸ ਅਰਦਾਸ ਨੂੰ ਬੂਰ ਜਿਹੜੀ ਹੈ ਉਹ ਨਹੀਂ ਪਈ ਹੈ ਤੇ ਅੱਜ ਅਭਿਜੋਤ ਸਾਨੂੰ ਸਭ ਨੂੰ ਅਲਵਿਦਾ ਆਖ ਗਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਅਭਿਜੋਤ ਦੇ ਪਿਤਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਭਾਜੀ, ਅਭਿਜੋਤ ਸਿੰਘ ਬੱਚਾ ਜਿਹੜਾ ਚਾਰ ਸਾਲ ਤੇ ਹੋ ਗਏ ਇੱਥੇ ਆਪਾਂ ਕਰਾਉਂਦਿਆਂ ਨੂੰ ਇਲਾਜ, ਅਤੇ ਕੰਮ ਕਰਨੇ ਹਾਂ ਰਾਜਗੀਰੀ ਦਾ, ਜੋ ਕਮਾਉਂਦੇ ਹਾਂ ਉਹ ਲਾਈ ਜਾਂਦੇ ਹਾਂ ਅਤੇ ਇਹਦੇ ਨੌ ਦਸ ਲੱਖ ਰੁਪਈਆ ਲੱਗ ਗਿਆ ਆਪਣਾ। ਅਤੇ ਚਲੋ ਵਿਚਾਰੇ ਦੀ ਜਿੰਨਾ ਚਿਰ ਲਿਖੀ ਸੀ ਉਨਾ ਚਿਰ ਭੋਗ ਗਿਆ। ਅਤੇ ਇਲਾਜ 'ਤੇ ਬੜਾ ਕਿਰਾਇਆ ਆਉਂਦਾ, ਇੱਥੋਂ ਆਪਾਂ ਨੂੰ ਖਾਲਸਾ ਏਡ ਵਾਲਿਆਂ ਖੜ੍ਹਿਆ ਸਰਕਾਰੀ ਹੋਸਪੀਟਲ। ਇੱਥੇ ਡਾਕਟਰਾਂ ਮੀਟਿੰਗ ਹੋਈ, ਮੀਟਿੰਗ ਕਰਕੇ ਇਹਨਾਂ ਅੰਮ੍ਰਿਤਸਰ ਬੀਬੀ ਨਾਨਕੀ ਲੈ ਗਏ। ਉੱਥੇ ਦਸ ਦਿਨ ਰੱਖਿਆ, ਛੇ ਤਰੀਕ 'ਤੇ ਦਾਖਲ ਕਰਵਾਇਆ ਇੱਥੇ ਅੰਮ੍ਰਿਤਸਰ ਬੀਬੀ ਨਾਨਕੀ, ਅਤੇ ਦਸ ਦਿਨ ਇੱਥੇ ਰੱਖਿਆ ਅਤੇ ਸੋ ਮੰਗਲਵਾਰ ਸਾਨੂੰ ਅਗਾਂਹ ਲੈ ਗਏ ਨੇ ਪੀ ਜੀ ਆਈ। ਹਾਂਜੀ, ਪੀ ਜੀ ਆਈ ਲੈ ਗਏ ਨੇ ਸਾਨੂੰ ਤਾਂ ਸਾਢੇ ਨੌ ਪੌਣੇ ਦਸ ਉਹਨਾਂ ਜਾ ਕੇ ਬੱਚਾ ਦਾਖਲ ਕਰ ਲਿਆ। ਦਾਖਲ ਕਰਕੇ ਉੱਥੇ ਇਲਾਜ ਕਰਦੇ ਰਹੇ ਨੇ। ਫਿਰ ਸੋਮਵਾਰ ਬਾਈ ਤਰੀਕ ਪੌਣੇ ਛੇ ਵਜੇ ਬੱਚਾ ਡੈਥ ਹੋ ਗਈ।
ਲੱਗਦਾ ਸਭ ਨੇ ਬਹੁਤ ਸਾਥ ਦਿੱਤਾ ਪਰ ਉਹਦੇ ਕੰਮ।
ਹਾਂਜੀ ਹਾਂਜੀ, ਗੱਲਾਂ ਕਰਦਾ ਰਿਹਾ ਆਪਣੇ ਨਾਲ, ਡੈਡੀ ਛੁੱਟੀ ਕਦੋਂ ਮਿਲ ਜਾਣੀ? ਆਖਿਆ ਪੁੱਤ ਮਿਲ ਜਾਣੀ ਛੁੱਟੀ। ਇਹਦੀ ਮੰਮੀ ਨੂੰ ਵੀ ਪੁੱਛਿਆ, ਉਹਨੇ ਆਖਿਆ ਪੁੱਤ ਮਿਲ ਜਾਣੀ। ਬਾਅਦ 'ਚ ਜਦੋਂ ਮੈਨੂੰ ਪੁੱਛਿਆ ਵਿਚਾਰਾ ਬਾਅਦ 'ਚ ਉਹ
ਘਰ ਆਉਣ ਦੀ ਜਿੱਦ ਕਰਦਾ ਸੀ?
ਹਾਂਜੀ ਹਾਂਜੀ, ਘਰ ਦਾ ਬੜਾ ਆਂਦਾ ਸੀ, ਘਰ ਆਂਦਾ ਸੀ ਘਰ ਹੀ ਜਾਣਾ ਮੈਂ, ਘਰ ਕਿਦੋਂ ਜਾਣਾ।
ਕੋਈ ਹਸਪਤਾਲ ਜਦੋਂ ਹਸਪਤਾਲ ਖੜਦੇ ਸੀ, ਰੋਂਦਾ ਸੀ ਜਾਂ ਤੁਹਾਡੇ ਕੋਲ ਆ ਜਾਂਦਾ ਸੀ ਜਾਂ ਦਾਦੀ ਕੋਲ ਜਾਂਦਾ ਸੀ?
ਹਾਂਜੀ ਹਾਂਜੀ, ਫਿਰ ਮੈਂ ਤੇ ਇਹਦੀ ਮੰਮੀ ਹਾਂ ਉੱਥੇ, ਅਤੇ ਦਾਦੀ ਨੂੰ ਤਾਂ ਵਾਪਸੀ ਘੱਲਤਾ ਸੀ, ਠੀਕ ਨਹੀਂ ਸੀ, ਬਿਮਾਰ ਪੈ ਗਈ ਸੀ, ਅਤੇ ਆਪਾਂ ਕਿਹਾ ਤੁਸੀਂ ਵਾਪਸੀ ਚੱਲ ਜਾਓ, ਆਪਾਂ ਅਗਾਂਹ ਚੱਲ ਜਾਂਦੇ ਹਾਂ।
ਲੱਗਦਾ ਵੀ ਸਾਰਿਆਂ ਨੇ ਬਹੁਤ ਸਾਥ ਦਿੱਤਾ, ਪਰ ਉਹਦੀ ਕਿਸਮਤ ਹਾਰ ਗਈ।
ਹਾਂਜੀ ਹਾਂਜੀ ਭਾਅ ਜੀ, ਬਹੁਤ ਸਾਥ ਦਿੱਤਾ Sonu Sood ਨੇ ਵੀ, ਖਾਲਸਾ ਏਡ ਵੀ, ਪ੍ਰਧਾਨ ਸੇ ਸਿਹਤ ਮੰਤਰੀ ਨੇ ਵੀ, ਬੜਾ ਸਾਰਿਆਂ ਸਾਥ ਦਿੱਤਾ, ਭੈਣਾਂ ਭਰਾਵਾਂ ਵੀ ਦਿੱਤਾ, ਇਹ ਨਹੀਂ ਵੀ ਨਹੀਂ, ਸਾਰੇ ਸੰਸਾਰ ਨੇ ਬੜਾ ਦਿੱ- ਪਿਆਰ ਕੀਤਾ ਬੱਚੇ ਨੂੰ, ਸਾਥ ਬਹੁਤ ਜ਼ਿਆਦਾ ਹੀ ਦਿੱਤਾ, ਇਹ ਨਹੀਂ ਵੀ ਨਹੀਂ, ਡਾਕਟਰਾਂ ਵੀ, ਭੈਣਾਂ ਭਰਾਵਾਂ ਵੀ।
ਕਿ ਕਿਹੜੀ ਕਲਾਸ
ਪਰਮਾਤਮਾ ਦਾ ਹੁਕਮ ਨਹੀਂ ਹੋਇਆ ਜੀ।
ਨਾ ਜੀ ਨਾ, ਪਰਮਾਤਮਾ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਹਾਂਜੀ,
ਸੁਭਾਅ ਕਿਸ ਤਰ੍ਹਾਂ ਦਾ, ਜਿਸ ਤਰ੍ਹਾਂ ਬੱਚੇ ਅਕਸਰ ਸ਼ਰਾਰਤੀ ਹੁੰਦੇ ਆ?
ਹਾਂਜੀ ਹਾਂਜੀ ਭਾਈ, ਸ਼ਰਾਰਤੀ ਬੜਾ ਸੀ, ਤੀਸਰੀ ਕਲਾਸ 'ਚ ਪੜ੍ਹਦਾ ਸੀ, ਪਰ ਉਹ ਤਿੰਨ ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ। ਨਮਕ ਵਾਲੀ ਚੀਜ਼ ਖਾ ਲੈਂਦਾ ਸੀ, ਉਹਦੇ ਨਾਲ ਖਾਣ ਨਾਲ ਫਿਰ ਰੁਕ ਜਾਂਦਾ ਸੀ, ਉਹਦਾ ਆਪਾਂ ਵਸਾਹ ਨਹੀਂ ਖਾਈ। ਹਾਂਜੀ ਹਾਂਜੀ। ਅਤੇ ਸ਼ੈਤਾਨ, ਹਾਂਜੀ, ਸ਼ੈਤਾਨ ਬਹੁਤ ਜ਼ਿਆਦਾ ਸੀ, ਬੜਾ ਵੱਡਾ ਸਾਨੂੰ ਘਾਟਾ ਪੈ ਗਿਆ।
ਬਹੁਤ ਵੱਡਾ ਘਾਟਾ ਪਰਿਵਾਰ।
ਸਾਰੀ ਉਮਰ ਆਪਾਂ ਉੱਠ ਨਹੀਂ ਸਕਦੇ।